ਪੰਜਾਬ ਦੀ ਧਰਤੀ ਨੇ ਹਮੇਸ਼ਾ ਅਣਖੀ ਯੋਧਿਆਂ ਨੂੰ ਜਨਮ ਦਿੱਤਾ ਹੈ। ਇਹ ਧਰਤੀ ਭਾਗਾਂ ਵਾਲੀ ਧਰਤੀ ਹੈ। ਬੰਦਾ ਭੁੱਲਣਹਾਰ ਹੈ, ਭਟਕ ਜਾਂਦਾ ਹੈ, ਪਰ ਧਰਤੀ ਆਪਣੀ ਪਛਾਣ, ਆਪਣੀ ਆਨ ਬਾਨ ਸ਼ਾਨ ਸੰਭਾਲ ਕੇ ਰੱਖਦੀ ਹੈ। ਪੰਜਾਬ ਦੀ ਹਵਾ ਉਸੇ ਅਣਖ ਅੜਬਾਈ ਨੂੰ ਸਾਹ ਬਣ ਕੇ ਧਰਤੀ ਦੇ ਜੰਮੇ ਜਾਇਆਂ ਦੇ ਧੁਰ ਅੰਦਰ ਅਣਖ ਵਸਾ ਦਿੰਦੀ ਹੈ। ਪਰ ਡਾਢਿਆਂ ਨੇ ਅਸਲ ਇਤਿਹਾਸ ਬਦਲ ਕੇ ਆਪਣੇ ਪੱਖ ਕਰਨੇ ਹੁੰਦੇ ਨੇ ਤੇ ਧਰਤੀ ਦੀ ਤਾਸੀਰ ਨੇ ਮੁੜ ਅਸਲ ਨੂੰ ਜਨਮ ਦੇ ਕੇ ਨਵਾਂ ਇਤਿਹਾਸ ਸਿਰਜ ਦੇਣਾ ਹੁੰਦਾ ਹੈ। ਇਹੀ ਸੰਸਾਰ ਦੀ ਸੱਚਾਈ ਹੈ। ਪਰ ਧਰਤੀ ਇਤਿਹਾਸ ਨਹੀਂ ਭੁੱਲਦੀ। ਇਹ ਹਰੇਕ ਜੀਵ ਜੰਤੂ, ਬਨਸਪਤੀ ਦੇ ਨਾਲ ਨਾਲ ਇਤਿਹਾਸ ਦੀ ਜ਼ਿੰਦਗੀ ਵੀ ਆਪਣੀ ਕੁੱਖ 'ਚ ਸੰਭਾਲ ਕੇ ਰੱਖਦੀ ਹੈ। ਪੰਜਾਬ ਨੂੰ ਸਮੇਂ ਦੇ ਜ਼ਾਲਮਾਂ ਕਈ ਵਾਰ ਲੁੱਟਿਆ ਤੇ ਤਬਾਹ ਕਰਨ ਦੀ ਜੁਰਤ ਕੀਤੀ, ਪਰ ਪੰਜਾਬ ਦੀ ਧਰਤੀ ਨੇ ਸਮੇਂ-ਸਮੇਂ ਤੇ ਆਪਣੀ ਅਣਖ ਨੂੰ ਵੰਗਾਰਨ ਵਾਲਿਆਂ ਦੇ ਖਿਲਾਫ ਯੋਧੇ ਪੈਦਾ ਕੀਤੇ। ਗੱਲ ਮੁਕਾਈਏ ਤਾਂ ਆਰੀਅਨਾਂ ਤੋਂ ਲੈ ਕੇ ਮੁਸਲਮਾਨਾਂ ਦੇ ਰਾਜ ਤੱਕ ਪੰਜਾਬ ਦੀ ਧਰਤੀ ਰਤ ਰੰਗੀ ਹੁੰਦੀ ਰਹੀ। ਫਿਰ ਭਗਤੀ ਦੇ ਸੀਰ 'ਚ ਯੋਗੀਆਂ ਫਕੀਰਾਂ ਦੀ ਸਾਂਝ ਪਈ। ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਪਾਂਧੇ ਦੀ ਤਖਤੀ ਤੇ ਓਟ ਦੇ ਊੜੇ ਅੱਗੇ ਏਕਾ ਵਾਹ ਕੇ ਇਨਕਲਾਬ ਦਾ ਮੁੱਢ ਬੰਨ੍ਹਿਆ, ਜਿਹੜਾ ਸਿੱਖੀ ਸਪਿਰਟ, ਜਜ਼ਬੇ, ਤਾਕਤ, ਰਾਜ ਤੇ ਸ਼ਹੀਦੀਆਂ ਦੀ ਹੋਂਦ ਦਾ ਪਾਕ ਪਵਿੱਤਰ ਸਦੀਵੀ ਅਮਰ ਅੱਖਰ ਬਣਿਆ। ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਨੇ ਅਸਲ ਜੀਵਨ ਤੋਂ ਵਹਿਮਾਂ ਦੀ ਗਰਦ ਲਾਹੁੰਦਿਆਂ ਜੁਰਤ ਦੀ ਲਲਕਾਰ ਦਾ ਸੂਰਜ ਸਿਖਰ ਤੇ ਲੈ ਆਂਦਾ। ਆਫਰੇ ਬਾਬਰ ਧਾੜਵੀ ਦੀ ਤਲਵਾਰ ਨੂੰ ਪਾਕ ਵਾਕਾਂ ਨਾਲ ਖੁੰਢੀ ਕਰਨ ਵਾਲਾ ਅਕਾਲ ਰੂਪ ਸਤਿਗੁਰ ਸਰਬ ਸਾਂਝਾ ਬਾਬਾ ਹੋ ਗਿਆ। ਇਸ ਜੋਤ ਦੇ ਉਚਰੇ ਸ਼ਬਦ "ਧੌਲ ਧਰਮ ਦਇਆ ਕਾ ਪੂਤ" ਨੂੰ ਤਕਰੀਬਨ 2 ਸਦੀਆਂ ਬਾਅਦ ਸੰਤ ਸਿਪਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਸਲ ਰੂਪ ਵਿੱਚ ਪ੍ਰਵਾਨ ਚਾੜ੍ਹਿਆ, ਜਦੋਂ ਖੰਡੇ ਬਾਟੇ ਦੀ ਪੌਲ ਚੋਂ ਅੰਮ੍ਰਿਤ ਛਕਾ ਕੇ ਸਾਜੇ ਪੰਜਾਂ ਪਿਆਰਿਆਂ ਦੇ ਨਾਮ ਦਇਆ ਸਿੰਘ ਅਤੇ ਫਿਰ ਧਰਮ ਸਿੰਘ ਰੱਖੇ। ਗੁਰੂ ਪਾਤਸ਼ਾਹ ਦੀਆਂ ਮੁਗਲਾਂ ਨਾਲ 13 ਜੰਗਾਂ ਹੋਈਆਂ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਚੜ੍ਹਦੀ ਕਲਾ ਵਿੱਚ ਵਿਚਰਦਾ ਹੋਰ ਦੂਣਾ ਹੁੰਦਾ ਗਿਆ।
ਰਾਜ ਕਰੇਗਾ ਖਾਲਸਾ ਵਾਕ ਓਸ ਸ਼ਹੀਦੀ ਲਹਿਰ ਦਾ ਐਨ ਸਿਖਰ ਬਣਿਆ, ਜਿਹੜੀ ਸ਼ਹੀਦੀ ਲਹਿਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਬਲੀਦਾਨ ਤੋਂ ਸ਼ੁਰੂ ਹੋਈ। ਮੁਗਲ ਹਾਕਮੀ ਗੁਰੂ ਘਰ ਦੇ ਵੈਰੀ ਬਣੇ ਰਹੇ। ਜੰਗਾਂ ਹੋਈਆਂ, ਪੁੱਤ ਪਰਿਵਾਰ ਸਿੰਘ ਵਾਰੇ। ਕੱਚੀਆਂ ਗੜ੍ਹੀਆਂ ਨੂੰ ਸ਼ਹੀਦੀਆਂ ਦੀ ਮਿਸਾਲ ਬਣਾਉਣਾ ਖਾਲਸਾ ਅਕਾਲ ਪੁਰਖ ਦੇ ਓਟ ਆਸਰੇ 'ਚ ਕੰਡਿਆਂ ਨਾਲ ਵਰੁੰਨਿਆ ਵੀ ਮਿੱਤਰ ਪਿਆਰੇ ਨੂੰ ਗਾਉਂਦਾ ਸੁਣਿਆ। ਜੇ ਕੱਚੀ ਗੜ੍ਹੀ ਤੋਂ ਨਿਕਲ ਕੇ ਦੀਨੇ ਕਾਂਗੜ ਤੱਕ ਪੁੱਜਣ ਦਾ ਸਫ਼ਰ ਵੀ ਲਿਖਣਾ ਪਵੇ ਤਾਂ ਕਲਮਾਂ ਵੈਰਾਗ 'ਚ ਭਿੱਜ ਜਾਣ। ਐਡੇ ਹੌਸਲੇ ਕਿਹੜਾ ਲਿਖਾਰੀ ਲਿਆਵੇ? ਤਲਵਾਰ ਦੇ ਵਾਰ ਮਗਰੋਂ ਹੱਲੇ ਕਲਮ ਦਾ ਵਾਰ ਬਾਕੀ ਸੀ। ਭਾਈ ਦਇਆ ਸਿੰਘ ਤੇ ਧਰਮ ਸਿੰਘ ਜ਼ਫ਼ਰਨਾਮਾ ਲੈ ਕੇ ਮੁਗਲ ਦਰਬਾਰ ਜਾ ਅੱਪੜੇ, ਜਿਸ ਨੂੰ ਪੜ੍ਹਦਾ ਪੜ੍ਹਦਾ ਔਰੰਗਜ਼ੇਬ ਮੰਜੇ ਨਾਲ ਜੁੜਦਾ ਚਲਿਆ ਗਿਆ। ਸਰਹੰਦ ਦੇ ਗੁਨਾਹਗਾਰਾਂ ਦਾ ਹਿਸਾਬ ਕਰਨ ਬੰਦਾ ਸਿੰਘ ਬਹਾਦਰ ਗੁਰੂ ਦਾ ਥਾਪੜਾ ਲੈ ਕੇ ਦੱਖਣ ਤੋਂ ਤੂਫ਼ਾਨ ਬਣ ਕੇ ਚੜ੍ਹਿਆ। ਦੋਖੀਆਂ ਨੂੰ ਸਜ਼ਾਵਾਂ ਦੇ ਕੇ ਸਿੱਖਾਂ ਨੇ ਸਰਹੰਦ ਦੀਆਂ ਇੱਟਾਂ ਕੋਹਾਂ ਦੂਰ ਤੱਕ ਖਿੰਡਾ ਛੱਡੀਆਂ। ਬੰਦਾ ਸਿੰਘ ਦੀ ਸ਼ਹਾਦਤ ਬਾਅਦ ਸਿੱਖਾਂ ਲਈ ਤਕਰੀਬਨ ਅੱਧੀ ਸਦੀ ਖੂਨ ਦਾ ਸਮੁੰਦਰ ਬਣੀ ਰਹੀ। ਈਰਾਨ ਤੋਂ ਉੱਠਿਆ ਨਾਦਰ ਸ਼ਾਹ ਪੰਜਾਬ ਲੁੱਟਦਾ ਦਿੱਲੀ ਜਾ ਅੱਪੜਿਆ। ਮੁਗਲਾਂ ਦੇ ਮਹਿਲਾਂ 'ਚ ਹੂੰਝਾ ਫਿਰ ਗਿਆ। 12,000 ਘੋੜੇ, 4000 ਊਠ ਤੇ ਤਕਰੀਬਨ 700 ਹਾਥੀ ਮਾਲ ਦੇ ਲੱਦੇ ਹੋਏ ਈਰਾਨ ਵੱਲ ਨੂੰ ਹੱਕ ਦਿੱਤੇ। 30,000 ਬੰਦਾ ਵੱਢਿਆ ਗਿਆ। 10,000 ਔਰਤਾਂ ਤੇ ਜਵਾਕ ਗੁਲਾਮ ਬਣਾ ਕੇ ਬੰਨ੍ਹ ਲਏ ਗਏ। ਮੁਗਲਾਂ ਨੇ ਹਾਰ ਮੰਨ ਲਈ, ਦੱਖਣ ਵੱਲੋਂ ਮਰਹੱਟੇ ਚੜ੍ਹ ਪਏ। ਇੱਧਰ ਖਾਲਸੇ ਨੇ ਸਿਰ ਚੁੱਕਿਆ ਤੇ ਪੰਜਾਬ ਦੇ ਲੁੱਟੇ ਮਾਲ ਨੂੰ ਛੱਡ ਹਜ਼ਾਰਾਂ ਕੁੜੀਆਂ ਨੂੰ ਛੁਡਵਾ ਕੇ ਲੈ ਆਏ। ਨਾਦਰ ਸ਼ਾਹ ਮੁੜਨ ਲੱਗਿਆ ਜ਼ਕਰੀਏ ਨੂੰ ਪੂਰੇ ਕਰੋੜ ਰੁਪਏ 'ਚ ਪੰਜਾਬ ਦੀ ਸੂਬੇਦਾਰੀ ਦੇ ਗਿਆ। ਉਵੇਂ ਮੀਰ ਮੰਨੂ ਨੇ ਪੰਜਾਬ ਦੀ ਹਾਕਮੀ ਖਾਤਰ ਅਬਦਾਲੀ ਨੂੰ ਲੱਖਾਂ ਰੁਪਈਆ ਦੇਣਾ ਮੰਨ ਲਿਆ ਸੀ। ਥਾਵਾਂ ਰਿਆਸਤਾਂ ਤਾਂ ਛੱਡੋ, ਸਿਰਾਂ ਦੇ ਸੌਦੇ ਵੀ ਹੋ ਗਏ ਸਨ। ਇੱਕ ਸਿੱਖ ਦੇ ਸਿਰ ਦਾ ਮੁੱਲ 5 ਰੁਪਈਏ ਪਾਇਆ ਗਿਆ। ਸਿੱਖਾਂ ਦੇ ਸਿਰਾਂ ਦੇ ਢੇਰ ਲੱਗਣ ਲੱਗੇ। ਅਬਦਾਲੀ ਪੰਜਾਬ ਤੇ ਚੜ੍ਹ ਆਇਆ। 1746 'ਚ ਛੋਟਾ ਘੱਲੂਘਾਰਾ ਹੋਇਆ, ਜਿਹਦੇ 'ਚ 7000 ਸਿੱਖ ਸ਼ਹੀਦ ਹੋਏ ਤੇ ਵੱਡਾ ਘੱਲੂਘਾਰਾ 1762 'ਚ ਹੋਇਆ, ਜਿਸ 'ਚ ਤਕਰੀਬਨ 22,000 ਸਿੱਖ ਸ਼ਹੀਦ ਹੋਏ। ਇੱਥੇ ਹਕੂਮਤ ਖ਼ਿਲਾਫ਼ ਲੋਕ ਲਹਿਰ ਉੱਠਣ ਲੱਗੀ।
ਮਿਸਲਾਂ ਤੇ ਇਕੱਠ ਹੋਏ। ਕੋਈ ਜਥੇਦਾਰ ਐਸਾ ਨਾ ਦਿਸਿਆ ਜਿਸ ਦੇ ਸਰੀਰ ਤੇ ਲੜਾਈ ਦੇ ਫੱਟਾਂ ਦਾ ਨਿਸ਼ਾਨ ਨਾ ਹੋਵੇ। ਅੱਗੇ ਚੱਲ ਕੇ ਇਹਨਾਂ ਮਿਸਲਾਂ ਨੂੰ ਜੋੜ ਸਰਦਾਰ ਚੜ੍ਹਤ ਸਿੰਘ ਦਾ ਪੋਤਰਾ, ਸਰਦਾਰ ਮਹਾਂ ਸਿੰਘ ਦਾ ਫਰਜ਼ੰਦ ਮਹਾਂਬਲੀ ਰਣਜੀਤ ਸਿੰਘ ਸ਼ੇਰੇ ਪੰਜਾਬ ਕਹਾਇਆ। ਸਰਦਾਰ ਸਰਕਾਰ ਵੀ ਸੱਦਿਆ ਗਿਆ। ਲਾਹੌਰ, ਮੁਲਤਾਨ, ਪਿਸ਼ੌਰ ਤੇ ਕਸ਼ਮੀਰ ਪੰਜਾਬ ਦੇ ਸੂਬੇ ਬਣੇ। ਇਹ ਸਿੱਖ ਰਾਜ ਦਾ ਵੇਲਾ ਸੀ। ਇਸ ਰਾਜ ਦਾ ਨਾਮ ਖਾਲਸਾ ਸਰਕਾਰ ਸਿੱਖ ਰਾਜ। ਸ਼ਾਹੀ ਤੋਪਖਾਨੇ ਦਾ ਮੁਖੀ ਅੱਲਾ ਬਖਸ਼, ਵਜ਼ੀਰ ਆਜ਼ਮ ਫਕੀਰ ਅਜ਼ੀਜ਼ ਉਲ ਦੀਨ, ਦੀਵਾਨ ਭਵਾਨੀ ਮੱਲ, ਸਰਕਾਰੀ ਜ਼ੁਬਾਨ ਫਾਰਸੀ। ਸਰਦਾਰ ਜਰਨੈਲਾਂ ਦੇ ਹੁੰਦਿਆਂ ਖਾਲਸਾ ਰਾਜ ਨੇ ਆਪਣੀਆਂ ਜਿੱਤਾਂ ਦੇ ਜਸ਼ਨ ਦੀ ਜਸ਼ਨ ਮਨਾਏ। ਮਹਾਰਾਜੇ ਦੀ ਮੌਤ ਨਾਲ ਹੀ ਇਹ ਝੇੜੇ ਚੱਲ ਪਏ। ਡੋਗਰੇ ਗੱਦਾਰਾਂ ਨੇ ਖਾਲਸਾ ਰਾਜ ਨੂੰ ਖਤਮ ਕਰਨ ਵਿੱਚ ਕੋਈ ਕਸਰ ਨਾ ਛੱਡੀ। ਸਿੱਖ ਜਾਨਾਂ ਹੀਲ ਕੇ ਲੜੇ, ਪਰੰਤੂ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਵੀ। ਪੰਜਾਬ ਜਿੱਤ ਕੇ ਆਕੜਿਆ ਹੈਨਰੀ ਮਹਾਰਾਜਾ ਦਲੀਪ ਸਿੰਘ ਨੂੰ ਤਖਤ ਤੇ ਬਿਠਾ ਕੇ ਹੁਕਮਨਾਮਾ ਪੜ੍ਹਾਉਂਦਾ ਹੈ, ਜਿਹੜਾ ਮਿਹਣੇ ਵਾਂਗ ਪੰਜਾਬ ਦੀ ਹਿੱਕ ਤੇ ਉਕਰਿਆ ਗਿਆ। ਮਹਾਰਾਜਾ ਦਲੀਪ ਸਿੰਘ ਨੂੰ ਤਖਤ ਤੋਂ ਲਾਹਿਆ ਜਾਂਦਾ ਹੈ। ਪਿਛਲੱਗਾਂ ਦੀਆਂ ਵੱਜਦੀਆਂ ਤਾੜੀਆਂ 'ਚ ਯੂਨੀਅਨ ਜੈਕ ਪੰਜਾਬ ਦੀ ਧਰਤੀ ਤੇ ਚੜ੍ਹਦਾ ਚੱਲਿਆ ਗਿਆ। ਮਹਾਰਾਣੀ ਜਿੰਦ ਕੌਰ ਕੈਦ ਹੋ ਗਈ। 1849 'ਚ ਪੰਜਾਬ ਤੇ ਡੋਗਰਿਆਂ ਦਾ ਕਬਜ਼ਾ ਹੋ ਗਿਆ, ਪਰ ਗੋਰੇ ਦੀ ਸਮਝ ਮੁਤਾਬਕ ਹੱਲੇ ਪੰਜਾਬ ਜਿੱਤਿਆ ਨਹੀਂ ਸੀ ਗਿਆ। ਗੋਰੀ ਸਰਕਾਰ ਦਾ ਸਭ ਤੋਂ ਪਹਿਲਾ ਹੁਕਮ ਹਥਿਆਰ ਅਤੇ ਕਿਤਾਬਾਂ ਜਮ੍ਹਾਂ ਕਰਵਾਉਣ ਦਾ ਹੋਇਆ। ਤਲਵਾਰ ਦੇ 2 ਆਨੇ ਤੇ ਕਿਤਾਬ ਦੇ 6 ਆਨੇ ਇਨਾਮ ਜਾਂ ਮੁੱਲ ਕਹੋ, ਉਹ ਮਿਲਣ ਲੱਗ ਪਏ। ਮਹਾਬਲੀ ਯੋਧੇ ਦਾ ਤਖਤ ਕੀ ਉੱਜੜਿਆ, ਗਿੱਦੜਾਂ ਨੇ ਬਾਗ ਚਾਰਨੇ ਸ਼ੁਰੂ ਕਰ ਦਿੱਤੇ। ਪੰਜਾਬ ਦਾ ਦਫ਼ਤਰ ਲਾਹੌਰ ਰੱਖਿਆ, ਜਿੱਥੇ ਫਾਰਸੀ ਕੱਢ ਅੰਗਰੇਜ਼ੀ ਜ਼ੁਬਾਨ ਨੂੰ ਲਾਗੂ ਕਰ ਦਿੱਤਾ ਗਿਆ। ਇਸ ਤੋਂ ਬਾਅਦ ਦੇ ਸਾਲਾਂ 'ਚ ਸਿੱਖਾਂ ਲਈ ਆਪਣਾ ਸੂਰਜ ਕੋਈ ਨਾ ਚੜ੍ਹਿਆ। ਪੰਜਾਬ ਨੂੰ ਇਹਦਾ ਕੋਈ ਆਪਣਾ ਨਾ ਮਿਲਿਆ। ਗਦਰੀ ਬਾਬਿਆਂ ਤੋਂ ਲੈ ਕੇ 47 ਤੱਕ ਹਿੰਦੁਸਤਾਨ ਆਜ਼ਾਦੀ ਦੀ ਲੜਾਈ ਲੜਨ ਵਾਲੇ ਪੰਜਾਬ ਦੇ ਪੁੱਤਾਂ ਵੱਲ ਵੇਖੀਏ ਤਾਂ ਘਰ ਘਰ ਸ਼ਹੀਦ ਲੱਭ ਜਾਣਗੇ। ਕਾਲੇ ਪਾਣੀਆਂ ਦੀਆਂ ਕੰਧਾਂ ਬੋਲਣ ਲੱਗ ਜਾਣ ਤਾਂ ਪੰਜਾਬ ਕੱਲਾ ਸਾਰੇ ਮੁਲਕ ਉੱਪਰੋਂ ਦੋਹਰੀ ਮਾਰ ਦੇਵੇ। ਪਹਿਲੀ ਵਰਲਡ ਵਾਰ 'ਚ ਹਿੰਦੁਸਤਾਨੀਆਂ ਨੂੰ 22 ਮੈਡਲ ਮਿਲੇ, ਇਹਨਾਂ 'ਚ 14 ਇਕੱਲੇ ਸਿੱਖਾਂ ਦੇ ਹਿੱਸੇ ਆਏ। ਕਾਲੇ ਪਾਣੀ, ਫਾਰਸੀ ਸਾਕੇ, ਗੋਲੀ ਕਾਂਡ, ਮੋਰਚੇ, ਪਤਾ ਨਹੀਂ ਕੀ ਕੀ ਝੱਲਿਆ।
ਤਕਰੀਬਨ 1940 'ਚ ਪੰਜਾਬ ਦੀ ਵੰਡ ਕਨਫਰਮ ਹੋ ਚੁੱਕੀ ਸੀ। ਲਾਰਡ ਨੂੰ ਪੰਜਾਬੀ ਲਾਟ ਸਾਹਿਬ ਕਹਿੰਦੇ ਸੀ। ਪਹਿਲੇ ਵਾਇਸਰਾਏ ਬਣ ਕੇ ਇੰਡੀਆ ਆ ਗਿਆ। ਜਦੋਂ ਨਹਿਰੂ ਤੇ ਜਿਨਾਹ ਨੇ ਆਪੋ ਆਪਣੇ ਮੁਲਕ ਵਾਸੀਆਂ ਨੂੰ ਆਜ਼ਾਦੀ ਦੀਆਂ ਮੁਬਾਰਕਾਂ ਦੇ ਰਹੇ ਸੀ, ਉਦੋਂ ਪੰਜਾਬ ਵੱਢਿਆ ਟੁੱਕਿਆ ਜਾ ਰਿਹਾ ਸੀ। ਹਿੰਦੁਸਤਾਨ ਦੇ ਸੂਬਿਆਂ ਨੂੰ ਭਾਸ਼ਾ ਦੇ ਆਧਾਰ ਤੇ ਵੰਡਿਆ ਗਿਆ। ਨਸਲਵਾੜੀ ਲਹਿਰ, ਪੰਜਾਬ ਦੇ ਪਾਣੀਆਂ ਦੀ ਵੰਡ, 78 ਦੀ ਵਿਸਾਖੀ ਨੂੰ ਨਿਰੰਕਾਰੀਆਂ ਵੱਲੋਂ ਸਿੱਖਾਂ ਦਾ ਕਤਲ, ਇਹ ਸਾਰਾ ਕੁਝ ਵੇਂਹਦਿਆਂ 84 ਆ ਗਿਆ, ਜੋ ਨਾ ਭੁੱਲਣਯੋਗ ਸੀ ਤੇ ਨਾ ਭੁੱਲਣਯੋਗ ਹੈ। ਸੰਘਰਸ਼ ਤੇ ਲੜਾਈਆਂ ਮੁੱਢ ਕਦੀਮੋਂ ਸਾਡੇ ਪੰਜਾਬ ਦੇ ਲੇਖ ਵਿੱਚ ਰਹੀਆਂ ਨੇ। ਇਹ ਜਦੋਂ ਵੀ ਉੱਠਿਆ ਤਾਂ ਕਿਆਸ ਰਾਈਆਂ ਨੂੰ ਤੋੜ ਕੇ ਪਾਸੇ ਕਰਦਾ ਰਿਹਾ ਤੇ ਇਤਿਹਾਸ ਰਚਦਾ ਰਿਹਾ। ਇਹਦੇ ਇਤਿਹਾਸ ਲੱਖ ਵਾਰ ਬਦਲੇ ਜਾਣ, ਪਰ ਇਹਦੀ ਮਿੱਟੀ 'ਚ ਦਮ ਹੈ ਨਵੇਂ ਇਤਿਹਾਸ ਲਿਖਣ ਦਾ। ਸੋ ਅਸੀਂ ਪੰਜਾਬੀ ਹਾਂ, ਪੰਜਾਬ ਦੇ ਜਾਏ ਹਾਂ। ਪੰਜਾਬ ਵਿੱਚ ਅਣਖ ਇੱਜ਼ਤ ਜਿਹੜੀ ਹੈ, ਉਹਦੀ ਵੰਗਾਰ ਫਿਰ ਪੈਦਾ ਹੋ ਜਾਂਦੀ ਹੈ। ਸੋ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਜ਼ਰੂਰ ਦੱਸਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।